ਭਾਈ ਸ਼ਹੀਦੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਪਤਾ ਹੀ ਹੈ ਜੀ, ਸ਼ਹੀਦੀ ਦਿਹਾੜੇ ਚੱਲ ਰਹੇ ਜੀ ਪੋਹ ਦੇ ਮਹੀਨੇ 'ਚ, ਤੇ ਉਹਨਾਂ ਯਾਦ ਵਿੱਚ, ਗੁਰੂ ਸਾਹਿਬਾਂ ਦੇ ਬੱਚਿਆਂ ਦੀ ਯਾਦ ਵਿੱਚ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਆਹ ਤੁਹਾਨੂੰ ਦਿਖਾਉਣੇ ਆ ਜੀ। ਇਹ ਦੁੱਧ ਦਾ ਲੰਗਰ ਲਾਇਆ ਹੈ ਜੀ ਪਿੰਡ ਦੱਸਿਆ।
ਪਿੰਡ Bula Rai ਜੀ।
ਅੱਛਾ ਜੀ।
ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਨੂੰ ਸਮਰਪਿਤ ਕਰਦੇ ਹੋਏ ਦੁੱਧ ਦਾ ਲੰਗਰ ਲਗਾਇਆ ਗਿਆ ਹੈ।
ਵਾਹ ਜੀ।
ਉਹਨਾਂ ਦੇ ਜਦ ਮਤਲਬ ਉਹਨਾਂ ਦੁੱਧ ਪਿਆਇਆ ਸੀ ਬੱਚਿਆਂ ਨੂੰ, ਉਹਨਾਂ ਨੂੰ ਉਹਦੀ ਜਿਹੜੀ ਸਜ਼ਾ ਦਿੱਤੀ ਗਈ ਸੀ ਨਾ, ਉਹ ਉਹ ਉਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ, ਜੋ ਕਿ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਮੰਨਿਆ ਗਿਆ।
ਹਾਂਜੀ, ਕੋਹਲੂ 'ਚ ਪੀੜਤਾ ਸੀ। ਮਹਿੰਗਾ ਦੁੱਧ ਮੰਨਿਆ ਗਿਆ। ਕਿਉਂਕਿ ਮੋਤੀ ਰਾਮ ਮਹਿਰਾ ਸੀ, ਉਹਦਾ ਬੱਚਾ ਬਹੁਤ ਛੋਟਾ ਸੀ, ਜਾਣੀ ਕਿ ਚਾਰ ਪੰਜ ਸਾਲ ਦਾ ਬੱਚਾ ਸੀ।
ਹਾਂ ਹਾਂਜੀ, ਅੱਠ ਸਾਲ ਉਹਨਾਂ ਦੀ ਉਮਰ ਸੀ, ਨਰੈਣਾ ਉਹਨਾਂ ਦਾ ਨਾਮ ਸੀ।
ਨਰੈਣਾ ਜੀ।
ਹਾਂਜੀ ਹਾਂਜੀ, ਉਹਨਾਂ ਨੂੰ ਵਿੱਚ ਪੀੜ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਦੀ ਮਾਤਾ ਜੀ ਅੱਸੀ ਸਾਲ ਦੀ ਉਮਰ ਵਿੱਚ ਸੀ, ਉਹਨਾਂ ਨੂੰ ਵੀ ਪੀੜ ਦਿੱਤਾ ਗਿਆ ਸੀ ਕੋਹਲੂ ਦੇ ਵਿੱਚ।
ਅੱਛਾ ਅੱਛਾ ਜੀ, ਠੀਕ ਹੈ। ਅੱਛਾ ਅੱਛਾ ਜੀ। ਇਹ ਤਾਂ ਉਹਨਾਂ ਯਾਦ ਵਿੱਚ ਦੁੱਧ ਦਾ ਲੰਗਰ ਲਾਇਆ ਜਾਂਦਾ ਹੈ।
ਹਾਂ ਜੀ ਜੀ ਜੀ।
ਹਾਂਜੀ, ਆਪਣਾ ਪਿੰਡ ਇਹੀ ਹੈ ਜੀ?
ਹਾਂਜੀ, ਬੂਲਾ ਜੀ।
ਅੱਛਾ, ਹਾਂਜੀ ਡਾਕਟਰ ਸਾਹਿਬ।
ਆਪਣਾ ਪਿੰਡ ਜੀ ਬੂਲਾ ਜੀ।
ਠੀਕ ਹੈ ਜੀ।
ਦੁੱਧ ਦਾ ਲੰਗਰ ਲਗਾਇਆ ਜੀ।
ਅੱਛਾ ਅੱਛਾ, ਨਹੀਂ ਠੀਕ ਹੈ ਜੀ। ਬਹੁਤ ਗੁਰੂਆਂ ਦੇ ਇਹਦੇ ਬਹਾਨੇ ਚਲੋ ਯਾਦ ਬੰਦਾ ਕਰ ਲੈਂਦਾ ਜੀ।
ਬਹੁਤ ਹਾਂਜੀ ਹਾਂਜੀ।
ਉਹਨਾਂ ਬਹੁਤ ਵੱਡੀਆਂ ਸ਼ਹੀਦੀਆਂ ਦਿੱਤੀਆਂ, ਬਹੁਤ ਹੀ ਬਹੁਤ। ਹਾਂਜੀ ਪੂਰਨ ਸਿੰਘ ਜੀ, ਲੰਗਰ ਛਕ ਲਓ। ਅੱਛਾ, ਚਲੋ ਬਹੁਤ ਵੱਡਾ ਸੇਵਾ ਦਾ ਕੰਮ ਕਰ ਰਹੇ ਤੁਸੀਂ ਗੁਰੂਆਂ ਦੀ ਯਾਦ ਵਿੱਚ। ਸਾਹਿਬਜ਼ਾਦੇ ਜੋ ਕਿ ਬਹੁਤ ਛੋਟੀ ਉਮਰ ਸੀ, ਸੱਤ ਤੋਂ ਨੌ ਸਾਲ ਦੀ ਉਮਰ ਸੀ ਸਾਹਿਬਜ਼ਾਦੇ ਦੀ, ਹੈ ਨਾ? ਤੇ ਜਿਹੜਾ ਭਾਈ ਨਰੈਣਾ ਸੀ, ਉਹਨਾਂ ਦੀ ਉਮਰ ਉਹ ਵੀ ਬਹੁਤ ਛੋਟੀ ਸੀ, ਪੰਜ ਕੁ ਸਾਲ ਦੇ ਸੀ, ਅੱਠ ਸਾਲ।
ਹਾਂ, ਅੱਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਉਹ ਵੀ ਉਹਨਾਂ ਕਿਵੇਂ ਪੀੜਿਆ ਸੀ ਪੈਰਾਂ ਪਾਸੇ।
ਹਾਂਜੀ ਹਾਂਜੀ।
ਬੜਾ ਯਾਦ ਕਰੀਏ ਨਾ ਸੱਚੇ ਦਿਲੋਂ ਤੇ ਰੋਣਾ ਆਉਂਦਾ ਵੀ ਵਾਕਿਆ ਵੀ ਇੰਨੀਆਂ ਸ਼ਹੀਦੀਆਂ, ਇੱਕ ਦੁੱਧ ਪਿਆਉਣ ਦਾ ਮੁੱਲ ਇੰਨੀ ਸਜ਼ਾ।
ਹਾਂਜੀ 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 ਹਾਂਜੀ।
ਹਾਂ, ਚਲੋ ਉਹਨਾਂ ਯਾਦ ਵਿੱਚ Bula Rai ਪਿੰਡ ਦੇ ਬਹੁਤ ਸੇਵਾਦਾਰ ਚੰਗੀ ਸੇਵਾ ਕਰ ਰਹੇ ਜੀ। ਬਾਕੀ ਤੁਸੀਂ ਸੇਵਾ ਕਰਨਾ ਚਾਹੁੰਦੇ, ਲੰਗਰ ਛਕਣਾ ਚਾਹੁੰਦੇ ਤਾਂ ਇੱਥੇ ਆ ਸਕਦੇ ਜੇ। ਠੀਕ ਹੈ, ਪਿੰਡ Bula Rai utaar ਜੀ। ਹੋਰ ਤੁਸੀਂ ਕਹਿਣਾ ਚਾਹੁੰਦੇ ਕੁਛ ਵੀ ਲੋਕਾਂ ਨੂੰ ਕੀ ਸਿੱਖਿਆ ਦੇਣੀ ਵੀ ਐਡੇ ਛੋਟੇ ਬੱਚਿਆਂ ਨੇ ਇੰਨਾ ਕੋਈ ਧਰਮ ਪਿੱਛੇ ਕੀਤਾ ਹੈ ਤੇ ਆਪਾਂ ਨਸ਼ਿਆਂ ਪਿੱਛੇ, ਤੇ ਇਹਦੇ ਬਾਰੇ ਕੋਈ
ਨਹੀਂ ਬਸ ਜੀ, ਸ਼ੁਕਰੀਆ। ਵੀ ਸਾਰਾ ਪਿੰਡ ਸਹਿਯੋਗ ਦੇਵੇ, ਆਪਾਂ ਉਹਨਾਂ ਗੁਰੂਆਂ ਨੂੰ ਯਾਦ ਕਰੀਏ।
ਯਾਦ ਕਰੀਏ
ਮਹੀਨੇ ਬਾਅਦ, ਸਾਲ ਬਾਅਦ ਆਪਾਂ ਨੂੰ ਮੰਨ ਕੇ ਚੱਲ ਯਾਦ ਵੈਸੇ ਤਾਂ ਸਾਰੀ ਜ਼ਿੰਦਗੀ ਹੀ ਰੱਖਣਾ ਚਾਹੀਦਾ ਆਪਾਂ ਨੂੰ।
ਜੀ। ਹਾਂਜੀ ਹਾਂਜੀ ਬਿਲਕੁਲ।
ਮੰਨ ਕੇ ਜਦੋਂ ਇਹ ਦਿਨ ਦਿਹਾੜੇ ਆਉਂਦੇ ਨੇ ਤੇ ਆਪਾਂ ਨੂੰ ਯਾਦ ਕਰਨਾ ਚਾਹੀਦਾ ਉਹਨਾਂ ਨੂੰ ਸਮੇਂ-ਸਮੇਂ ਦੇ ਵਿੱਚ।
ਹਾਂ ਆ ਵੀ ਠੀਕ।
ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਅੱਜ Bula Rai ਲੰਗਰ ਲਾਇਆ ਹੈ। ਕੋਈ ਵੀ ਸੰਗਤ ਆ ਕੇ ਇੱਥੇ ਲੰਗਰ ਛਕ ਸਕਦੀ ਹੈ।
ਵਾਹ ਜੀ, ਕੋਈ ਵੀ ਆ ਸਕਦਾ ਹੈ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।